Downtrend ਦੇ ਵਿੱਚ ਮਾਰਕੀਟ ਦੇ ਚੱਲਣ ਦਾ ਤਰੀਕਾ ਦੇਖੋ। ਕਦੇ ਵੀ ਮਾਰਕੀਟ ਸਿੱਧਾ ਥੱਲੇ ਨਹੀਂ ਜਾਂਦੀ। Downtrend ਦੇ ਵਿੱਚ ਇੱਕ ਤਰੀਕੇ ਨਾਲ ਚੱਲਦੀ ਆ ਤੇ ਜਿਸ ਤਰੀਕੇ ਨਾਲ ਚੱਲਦੀ ਹੈ ਨਾ, ਉਸੇ ਤਰੀਕੇ ਨੂੰ ਪ੍ਰਾਈਸ ਐਕਸ਼ਨ ਕਿਹਾ ਜਾਂਦਾ ਹੈ। ਸੋ ਇਹ ਪ੍ਰਾਈਸ ਐਕਸ਼ਨ ਕੀ ਹੈ, ਤਰੀਕਾ ਕੀ, ਇਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ ਧਿਆਨ ਨਾਲ, ਮਾਰਕੀਟ ਕਿਵੇਂ ਚੱਲਦੀ Downtrend ਦੇ ਵਿੱਚ। ਥੋੜਾ ਜਿਹਾ ਉੱਤੇ ਗਈ ਤੇ ਫਿਰ ਕੋਈ ਪੈਟਰਨ ਬਣਿਆ, ਥੱਲੇ ਆਈ, ਫਿਰ ਥੋੜਾ ਜਿਹਾ ਉੱਤੇ ਗਈ, ਫਿਰ ਕੋਈ ਪੈਟਰਨ ਬਣਿਆ, ਫਿਰ ਥੱਲੇ ਆਈ। ਸੋ ਇਸ ਪ੍ਰਕਾਰ ਮਾਰਕੀਟ ਜ਼ਿਗਜ਼ੈਗ ਬਣਾ ਕੇ Downtrend ਦੇ ਵਿੱਚ ਚੱਲਦੀ ਹੈ ਤੇ ਇਹਦੇ ਪਿੱਛੇ ਸਾਈਕੋਲੋਜੀ ਕੀ ਹੁੰਦੀ ਹੈ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸੋਚ ਕੀ ਹੈ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਸ਼ੂਟਿੰਗ ਸਟਾਰ ਬਣਿਆ, ਐਂਟਰੀ ਕੀਤੀ ਲੋਕਾਂ ਨੇ ਤੇ ਲਾਲ ਕੈਂਡਲ ਦੇ ਵਿੱਚ ਉਹਨਾਂ ਨੇ ਆਪਣਾ ਪ੍ਰੋਫਿਟ ਲਿਆ ਤੇ ਜਦੋਂ ਪ੍ਰੋਫਿਟ ਲਿਆ, ਪੈਸਾ ਨਿਕਲਿਆ ਮਾਰਕੀਟ ਦੇ ਵਿੱਚੋਂ ਤੇ ਆ ਹਰਾ ਕੈਂਡਲ ਬਣਿਆ। ਇਹ ਹਰਾ ਕੈਂਡਲ ਇਸ ਕਰਕੇ ਨਹੀਂ ਬਣਿਆ ਕਿ ਇੱਥੋਂ ਕਿਸੇ ਨੇ ਉੱਤੇ ਦੀ ਟ੍ਰੇਡ ਕੀਤੀ, ਇਸ ਕਰਕੇ ਬਣਿਆ ਕਿ ਜਿਹਨੇ ਇੱਥੋਂ ਟ੍ਰੇਡ ਕੀਤੀ ਸੀ, ਉਹਨੇ ਪ੍ਰੋਫਿਟ ਬੁੱਕ ਕੀਤਾ। ਫਿਰ ਇੱਥੇ ਦੇਖੋ ਦੋਜ਼ੀ ਬਣਿਆ, ਦੋਜ਼ੀ ਤੋਂ ਫਿਰ ਕੀ ਕੀਤਾ ਲੋਕਾਂ ਨੇ? ਐਂਟਰੀ ਕੀਤੀ ਥੱਲੇ ਨੂੰ ਤੇ ਫਿਰ ਇੱਥੇ ਆਣ ਕੇ ਹਰਾ ਬਣਿਆ, ਫਿਰ ਉਹਨਾਂ ਨੇ ਆਪਣਾ ਪ੍ਰੋਫਿਟ।